ਗੁੱਡਾ ਗੁੱਡੀ ਸਾਲਿਆ।
ਬੱਦਲ ਚੜ੍ਹ ਗਏ, ਲਾਂਭ ਲਾਂਭ ਨਾ ਜਾਈਂ, ਬੱਦਲਾ ਪਿੰਡ ਵੜ ਵੇ, ਲਾਂਭ ਲਾਂਭ ਨਾ ਜਾਈਂ, ਬੱਦਲਾ ਪਿੰਡ ਵੜ ਵੇ, ਲਾਂਭ ਲਾਂਭ ਨਾ ਜਾਈਂ, ਬੱਦਲਾ ਪਿੰਡ ਵੜ ਵੇ, ਲਾਂਭ ਲਾਂਭ ਨਾ ਜਾਈਂ।
ਬਹੁਤ ਘਰ ਨੂੰ ਜਾਵਾਂਗੇ, ਅੱਡੀਆਂ ਗੋਡੇ ਘਸਾਵਾਂਗੇ, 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 ਬਹੁਤ ਘਰ ਨੂੰ ਜਾਵਾਂਗੇ,
ਅੱਡੀਆਂ ਗੋਡੇ ਘਸਾਵਾਂਗੇ,
ਬਹੁਤ ਘਰ ਨੂੰ ਜਾਵਾਂਗੇ।
ਬੀਬੀ ਜੋਗੀ ਅੱਡੀਆਂ ਸਗੋਂ ਗੋਡੀਆਂ ਚਿੱਟੀਆਂ ਹੋ ਗਈਆਂ, ਗੁੱਡੀ ਵਰੀ
ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ।
ਗੁੱਡੀ ਮਰ ਗਈ ਜਾਣ ਕੇ, ਮੀਂਹ ਦੇ ਸਿਰ ਵਿੱਚ ਆਣ ਕੇ,
ਗੁੱਡੀ ਮਰ ਗਈ ਜਾਣ ਕੇ,
ਮੀਂਹ ਦੇ ਸਿਰ ਵਿੱਚ ਆਣ ਕੇ, ਗੁੱਡੀ ਮਰ ਗਈ।
ਬੋਲ ਖਾਵੇ ਸੀ ਗੁਲਾਬ ਦਾ,
ਗੁੱਡੀ ਫੁੱਲ ਸੀ ਗੁਲਾਬ ਦਾ,
ਹਾਏ ਮੱਲੀ ਫੁੱਲ ਸੀ ਗੁਲਾਬ ਦਾ।
ਨੀਲੀ ਖੇੜੇ ਚੜਿਆ ਮੈਲੀ ਬੋਲ ਖਾਵੇ ਪੂਰਨਾ,
ਹਾਏ ਮੈਲੀ ਬੋਲ ਖਾਵੇ ਪੂਰਨਾ।
ਹਾਏ ਬਾਗੋਂ ਸੇ ਟੁੱਟਿਆ,
ਹਾਏ ਬਾਗੋਂ ਸੇ ਟੁੱਟਿਆ,
ਹਾਏ ਬਾਗੋਂ ਸੇ ਟੁੱਟਿਆ,
ਹਾਏ ਬਾਗੋਂ ਸੇ ਟੁੱਟਿਆ।
ਤੂੰ ਵੀ ਸੋਹਣੀ ਹਾਂ, ਸਾਡੇ ਸਰਪੰਚ ਸਾਹਿਬ ਨੇ ਸਾਡੇ ਨਾਲ ਬੜਾ ਸਹਿਯੋਗ ਦਿੱਤਾ।
ਠੀਕ ਹੈ।
ਇਹਨਾਂ ਦੀ ਵਾਈਫ ਵੀ ਸਾਡੇ ਨਾਲ ਲੱਗੇ ਆ।
ਠੀਕ ਹੈ।
ਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਕੋਲ ਹੀ ਆਏ ਕਿਉਂਕਿ ਸਾਨੂੰ ਪਤਾ ਸੀ ਉਹ ਇੱਕ ਪਾਇਦਾਰ ਇਨਸਾਨ ਆ, ਸਾਡੇ ਨਾਲ ਲੱਗ ਕੇ ਉਹ ਕੁਝ ਕਰਨਗੇ।
ਹੂੰ
ਉਹਨਾਂ ਬਹੁਤ ਕੀਤਾ, ਸਾਡੇ ਤੇ ਕੋਈ ਆਂਚ ਨਹੀਂ ਉਹਨਾਂ ਨੇ ਆਉਣ ਦਿੱਤੀ। ਅਸੀਂ ਤਾਂ ਸਿਰਫ ਜੋ ਸਾਡੇ ਤੋਂ ਸੇਵਾ ਥੋੜੀ ਬਹੁਤੀ ਹੋਈ ਉਹ ਕੀਤੀ ਆ, ਬਾਕੀ ਇਹਨਾਂ ਦੀ ਬਦੌਲਤ ਆ ਸਭ ਕੁਛ।
ਇਹ ਰਿਵਾਜ ਤੇ ਤੁਹਾਨੂੰ ਪੂਰਾ ਯਕੀਨ ਹੈ ਜੀ ਮੀਂਹ ਮੀਂਹ ਪਊਗਾ ਜੀ?
ਵੀਰ ਜੀ, ਅੱਗੇ ਦੋ ਤਿੰਨ ਵਾਰ ਅਸੀਂ ਇਹ ਕਰ ਚੁੱਕੇ ਆ, ਉਦੋਂ ਅਸੀਂ ਮੀਂਹ ਪਵਾ ਕੇ ਹੀ ਘਰ ਨੂੰ ਗਏ ਸੀ।
ਹੂੰ
ਤੇ ਅੱਜ ਉਹ ਅਕਾਲ ਪੁਰਖ ਜਾਣ ਦਾ ਫਰਿਆਦ ਤਾਂ ਕਰ ਰਹੇ ਆ, ਪਰ ਇਹ ਆ ਵੀ ਨਵੀਂ ਜਨਰੇਸ਼ਨ ਕੀ ਪਤਾ ਦਿਲੋਂ ਕੀ ਕਹਿ ਰਹੀ ਆ।
ਹੂੰ ਹੂੰ।
ਜਦ ਤੱਕ ਅਸੀਂ ਸਾਰੇ ਜਣੇ ਅਰਦਾਸ ਕਰਾਂਗੇ ਨਾ ਇੱਕ ਹੀ, ਫੇਰ ਪੂਰੀ ਹੁੰਦੀ ਆ ਅਰਦਾਸ।
ਹੂੰ
ਬਾਕੀ ਉਹ ਅਕਾਲ ਪੁਰਖ ਜਾਣਦਾ, ਅਕਾਲ ਪੁਰਖ ਜਾਣਦਾ।
ਹੂੰ ਹੂੰ
ਹਾਂਜੀ, ਆਪਾਂ ਗੁਰਦੁਆਰੇ ਲੰਗਰ ਲਾਇਆ ਹੈ, ਜਰਦਾ ਬਣਾਇਆ, ਬ- ਦਲੀਆ ਬਣਾਇਆ ਸੰਗਤ ਦੇ ਵਰਤਾਉਣ ਵਾਸਤੇ।
ਹੂੰ ਹੂੰ।
ਬੱਚੇ, ਸਾਰੀ ਸੰਗਤ, ਸਾਡਾ ਸਾਰਾ ਨਗਰ ਰਲ ਕੇ ਬੜਾ ਵਧੀਆ ਸਹਿਯੋਗ ਦਿੱਤਾ ਸਾਨੂੰ।
ਹੂੰ ਮਾਤਾ ਜੀ, ਨਾਂ ਕੀ ਤੁਹਾਡਾ?
ਹਾਂਜੀ। ਮੇਰਾ ਨਾਮ ਗਿਆਨ ਕੌਰ ਜੀ।
ਗਿਆਨ ਕੌਰ ਜੀ।
ਹਾਂਜੀ।
ਠੀਕ ਹੈ ਜੀ ਮਾਤਾ, ਧੰਨਵਾਦ ਜੀ। ਨਾਂ ਆਪਣਾ?
ਜਸਮੇਲ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡੀਆ ਜੀ।
ਜਿਹੜਾ ਅੱਜ ਇਹ ਜਿਹੜਾ ਗੁੱਡਾ ਗੁੱਡੀ ਸਾੜੇ ਗਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਪੁਰਾਣਾ ਰੀਤੀ ਰਿਵਾਜ ਆ।
ਹਾਂ।
ਅਸੀਂ ਉਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਔੜ ਲੱਗੀ ਸੀ, ਫਸਲਾਂ ਖਰਾਬ ਹੁੰਦੀਆਂ ਏ, ਬੱਚੇ ਬਾਹਰ ਜਾਂਦੇ ਸੀਗੇ ਖੇਤਾਂ ਬੰਨਿਆਂ ਦੇ ਵਿੱਚ, ਔੜ ਦੇ ਵਿੱਚ ਕੋਈ ਵੀ ਅਸੀਂ ਡਰਦੇ ਸੀਗੇ ਵੀ ਘਰ ਨੂੰ ਆਉਣ, ਇਹ ਚੰਗੀ ਚੰਗੀ ਸੁੱਖ ਸ਼ਾਂਤੀ ਹੋਵੇ, ਠੰਡ ਸੁੱਖ ਹੋਵੇ।
ਹਾਂ। ਹੂੰ। ਹੂੰ। ਹੂੰ ਠੀਕ ਹੈ।
ਹਾਂਜੀ। ਹਾਂ।
ਤੇ ਇਹ ਇਸ ਤਰ੍ਹਾਂ ਰਿਵਾਜ ਮਨਾਉਂਦੇ ਰਹੋਗੇ, ਜਿਹੜੇ ਰੀਤੀ ਰਿਵਾਜ ਹੈਗੇ ਬਣੇ ਤਾਂ ਪੂਰਾ
ਹਾਂਜੀ, ਅਸੀਂ ਤਾਂ ਜਿੰਨਾ ਅਸੀਂ ਜਿਉਂਦੀਆਂ ਏ ਨਨਾਣ ਭਰਜਾਈ, ਉਹਨਾਂ ਚਿਰ ਸਾਨੂੰ ਬਹੁਤ ਕੁਝ ਕਹਿ ਵੀ ਦਿੰਦੇ ਆ, ਪਰ ਅਸੀਂ ਹਟਦੀਆਂ ਨਹੀਂ। ਅਸੀਂ ਭਾਵੇਂ ਸਾਨੂੰ ਦੋ ਵਾਰੀ ਪਾਣੀ ਪੀਣਾ ਪਵੇ, ਅਸੀਂ ਫਿਰ ਕਹਿੰਦੇ ਹਾਂ, ਲਿਆਓ ਬੀਬੀ ਪਾਣੀ ਲਿਆਓ, ਬੀਬੀ ਮੋਗ ਥਾਈ ਸਿੱਟੋ ਤੇ ਭਾਵੇਂ ਕਿੱਥੋਂ ਦੀ ਫੜਾਓ, ਅਸੀਂ ਪਾਣੀ ਪੀ ਕੇ ਫੇਰ ਸ਼ੁਰੂ ਹੋ ਜਾਂਦੇ।
ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਬਹੁਤ,
ਬਾਕੀ ਸਾਡੇ ਨਾਲ ਸਾਰੀ ਸੰਗਤ ਨੇ ਸਾਡੇ ਨਾਲ ਸਾਥ ਦਿੱਤਾ ਹੈ। ਇਹਨਾਂ ਦੀਆਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਠੰਡ ਸ਼ਾਂਤੀ ਹੋਵੇ, ਫਸਲਵਾੜੀ ਸੋਹਣੀ ਹੋਵੇ। ਗੁਰੂ ਦਾ ਪਿੰਡ ਆ ਬਾਬੇ ਦੀਪ ਸਿੰਘ ਦਾ। ਅਸੀਂ ਇਹ ਕਹਿੰਦੇ ਬਾਬਾ ਜੀ ਲਾਜ ਰੱਖੋ ਸਾਡੀ। ਆਏ ਆ ਅਸੀਂ ਜੀ ਤੀਆਂ ਵੀ ਮਨਾਉਂਦੇ।
ਠੀਕ।
ਤੀਆਂ ਵੀ ਮਨਾਉਣੀਆਂ ਆਪਾਂ ਲਾਸਟ ਤੇ ਜਿਹੜਾ ਸਰਪੰਚ।
ਕੀ ਨਾਂ ਆਪਣਾ?
ਪਰਮਿੰਦਰ ਕੌਰ।
ਅੱਜ ਜਿਹੜਾ ਇਹ ਆਪਣਾ ਗੁੱਡਾ ਗੁੱਡੀ ਸਾੜਿਆ ਪਿੰਡ ਪਹੂਵਿੰਡ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਪੁਰਾਣਾ ਰੀਤੀ ਰਿਵਾਜ ਸੀ ਜਿਹੜਾ ਬਿਲਕੁਲ ਅਲੋਪ ਹੋ ਚੁੱਕਾ, ਜਿਹੜੀਆਂ ਸਾਡੀਆਂ ਬਜ਼ੁਰਗਾਂ ਨੇ ਇਹਨੂੰ ਜਾਗਰਿਤ ਕੀਤਾ।
ਹੂੰ ਹੂੰ ਹੂੰ
ਅਸੀਂ ਇਹਨੂੰ ਸਪੋਰਟ ਜ਼ਰੂਰ ਕਰ ਸਕਦੇ ਹਾਂ, ਪਰ ਕਿਤੇ ਨਾ ਕਿਤੇ ਸਾਡੇ ਮਨ ਚ ਆਉਂਦਾ ਕਿ ਸ਼ਾਇਦ ਐਵੇਂ ਵਹਿਮ, ਬਟ ਫਿਰ ਵੀ ਅਸੀਂ ਕਰਦੇ ਹਾਂ ਕਿ ਕਿਤੇ ਸਾਡੇ ਰੀਤੀ ਰਿਵਾਜ ਹੁਣ ਸਾਡੇ ਬੱਚਿਆਂ ਨੂੰ ਕੁਝ ਪਤਾ ਲੱਗਦਾ।
ਠੀਕ ਹੈ। ਹਾਂ। ਹਾਂ।
ਤੇ ਅਸੀਂ ਨਿੱਕੇ ਹੁੰਦੇ ਇੱਕ ਕਵਿਤਾ ਗਾਉਂਦੇ ਹੁੰਦੇ ਸੀ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਲੱਗੀਆਂ ਸੌਣ ਦੀਆਂ ਝੜੀਆਂ ਵੇ, ਹੁਣ ਝੂਮਣ ਫਸਲਾਂ ਹਰੀਆਂ, ਹਨਾ।
ਹੂੰ
ਤੇ ਉਹ ਉਹਦੇ ਸੀ ਬਸ ਉਹੀ ਗਾਉਂਦੇ ਰਹਿੰਦੇ ਸੀ। ਹੁਣ ਤਾਂ ਇਹ ਪਹਿਲੀ ਵਾਰੀ ਅਸੀਂ ਮਤਲਬ ਸੈਕੰਡਲੀ ਛੋਟੇ ਬੱਚੇ ਨਿੱਕੇ ਨਿੱਕੇ ਹੁੰਦਿਆਂ ਨੇ ਅਸੀਂ ਬਣਾਇਆ ਸੀਗਾ ਕਿਤੇ ਉਹ ਸਾਰਾ ਸਿਸਟਮ ਇਹ ਕੀਤਾ ਸੀ।
ਹੂੰ।
ਹੁਣ ਸਾਨੂੰ ਉਹ ਸਾਰਾ ਕੁਝ ਯਾਦ ਆਇਆ ਕਿ ਅਸੀਂ ਵੀ ਕਿਸੇ ਟਾਈਮ ਨਿੱਕੇ ਹੁੰਦਿਆਂ ਨੇ ਇਹ ਸਾਰਾ ਜਲਾਇਆ ਸੀਗਾ, ਨਿੱਕੀ ਨਿੱਕੀ ਸਾਰਾ ਕੁਝ।
ਹੂੰ। ਹੂੰ। ਠੀਕ ਹੈ। ਜਿਵੇਂ ਅੱਜ ਕੱਲ ਦੇ ਨੌਜਵਾਨ ਮੁੰਡੇ ਕੁੜੀਆਂ, ਜਿਵੇਂ ਤੁਸੀਂ ਕਿਹਾ ਵੀ ਸਾਨੂੰ ਵੀ ਹਾਸਾ ਆਉਂਦਾ ਕਦੀ ਕਦੀ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ।
ਕਿਉਂਕਿ ਬਹੁਤ ਪਰੰਪਰਾ ਘਟ ਗਈ ਅਕ- ਅਕਸਰ ਅਸੀਂ ਦੇਖਦੇ।
ਹਾਂਜੀ, ਬਿਲਕੁਲ ਹੀ ਘਟ ਗਈ ਹੈ ਜੀ ਅਕਸਰ ਹੀ, ਕਿਉਂਕਿ ਹੁਣ ਅਸੀਂ ਕਾਲਜਾਂ ਤੇ ਸਕੂਲਾਂ ਦੇ ਵਿੱਚ ਤਾਂ ਇਹ ਚੀਜ਼ਾਂ ਮਨਾਉਣੇ ਆ, ਬੱਚਿਆਂ ਨੂੰ ਦੱਸਦੇ ਆ, ਪਰ ਉਹ ਇੱਕ ਆਰਟੀਫੀਸ਼ੀਅਲ ਆ, ਕਿਉਂਕਿ ਸਾਡੇ ਸਕੂਲ ਵੀ ਸਾਰੇ ਨੂੰ ਇਨਵੋਲਵ ਨਹੀਂ ਕਰ ਸਕਦੇਗੇ।
ਹੂੰ। ਹੂੰ। ਪਰ ਉਹ artificial ਹੂੰ।
ਉਹ ਕੁਝ ਕੁ ਬੱਚਿਆਂ ਦੀਆਂ ਫੋਟੋ ਕਰ ਲੈਂਦੇ ਆ, ਬਸ ਉਹ ਫੋਟੋ ਹੀ ਸਾਡੀਆਂ ਅਖਬਾਰ 'ਚ ਰਹਿ ਜਾਂਦੀਆਂ, ਹੋਰ ਕੁਝ ਨਹੀਂ ਹੁੰਦਾ ਗਾ।
ਹੂੰ। ਠੀਕ ਹੈ ਜੀ।
ਤੇ ਬਿਲਕੁਲ ਜਾਗਰਿਤ ਨਹੀਂ ਹੁੰਦੀ। ਜਾਗਰਿਤ ਐਵੇਂ ਆ ਕਿ ਸਾਰੇ ਪਿੰਡ 'ਚ ਅਸੀਂ ਘੁੰਮ ਕੇ ਆਏ ਹਾਂ, ਕੋਈ ਨਹੀਂ ਵੀ ਆਇਆ ਤਾਂ ਪਰ ਉਹਨੂੰ ਪਤਾ ਜ਼ਰੂਰ ਲੱਗਾ ਕਿ ਕੁਝ ਰਸਮ ਹੋ ਰਹੀ ਹੈ।
ਹੂੰ ਹੂੰ। ਹੂੰ ਹੂੰ ਬੜਾ ਵੱਡਾ ਇਕੱਠ ਹੋਇਆ ਪਿੰਡ ਦੇ ਵਿੱਚ ਕਹਿ ਸਕਦੇ ਹਾਂ।
ਹਾਂਜੀ। ਹਾਂਜੀ, ਹਾਂਜੀ,
ਤੇ ਇਸ ਤਰ੍ਹਾਂ ਹੀ ਅੱਗੇ ਅ, ਰੀਤੀ ਰਿਵਾਜ ਮਨਾਉਂਦੇ ਰਹੋਗੇ?
ਹਾਂਜੀ, ਬਿਲਕੁਲ, ਹਾਂਜੀ।
ਠੀਕ ਹੈ, ਧੰਨਵਾਦ ਜੀ।
Thank you.
Okay. ਹਾਂਜੀ, ਆਪਣਾ?
ਮੇਰਾ ਨਾਮ ਜਨਕਰਾਜ ਸ਼ਰਮਾ, ਸਰਪੰਚ ਵਾੜਾ ਪੋਹਵਿੰਡੀਆਂ।
ਠੀਕ ਹੈ ਜੀ। ਜਿਹੜਾ ਅੱਜ ਤੁਹਾਡੇ ਇਹ ਅ, ਗੁੱਡਾ ਗੁੱਡੀ ਸਾੜੇ ਗਏ, ਜਿਹੜਾ ਰੀਤੀ ਰਿਵਾਜ ਮਨਾਏ ਗਏ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਨਾ ਸਾਡੀਆਂ ਬਜ਼ੁਰਗ ਬੀਬੀਆਂ ਜਿਹੜੀਆਂ ਕਿ ਤੁਹਾਨੂੰ ਬਾਈਟ ਵੀ ਦੇ ਗਈਆਂ, ਉਹਨਾਂ ਦਾ ਉਪਰਾਲਾ ਵੀ ਸਾਡੇ ਬੱਚੇ ਸਾਰੇ ਪਿੱਛੇ ਜਾ ਰਹੇ ਆ।
ਹੂੰ। ਹਾਂ।
ਇਹ ਪੁਰਾਣੇ ਰੀਤੀ ਰਿਵਾਜ ਆ।
ਹਾਂ। ਹਾਂ।
ਅੱਜ ਕੱਲ ਕੋਈ ਨਵੇਂ ਬੱਚੇ ਜਨਰੇਸ਼ਨ ਇਸ ਚੀਜ਼ ਨੂੰ ਮੰਨਦੀ ਨਹੀਂ, ਪਰ ਅਸੀਂ ਉਹਨਾਂ ਮਾਵਾਂ ਦੇ ਮਗਰ ਲੱਗ ਕੇ ਰੀਤੀ ਰਿਵਾਜ ਮਨਾਵਾਂਗੇ।
ਹੂੰ ਹੂੰ
ਅਸੀਂ ਦੋ ਸਾਲ ਹੋ ਗਏ ਆ, ਹਰ ਸਾਲ ਪਿੱਛੇ ਕਰਦੇ ਆ।
ਹੂੰ।
ਤੀਵੀਆਂ ਦਾ ਵੀ ਤਿਉਹਾਰ ਮਨਾਉਂਦੇ ਆ ਹਰ ਤਰ੍ਹਾਂ, ਹੁਣ ਵੀ ਅਗਲੇ ਸੰਡੇ ਕੋ ਅਸੀਂ ਮਨਾਵਾਂਗੇ। ਬਾਕੀ ਸਾਰਾ ਪਿੰਡ ਸਹਿਯੋਗ ਦਿੰਦਾ, ਜੋ ਵੀ ਅਸੀਂ ਕਾਰੋਬਾਰ ਕਰਦੇ ਆ ਨਾ, ਉਹ ਸਾਰਾ ਪਿੰਡ ਸਹਿਯੋਗ ਦਿੰਦਾ, ਧਨ ਮਨ ਤਨ ਨਾਲ ਸਾਡੇ ਨਾਲ ਚੱਲਦਾ।
ਹੂੰ।
ਮੈਂ ਸਾਰੇ ਪਿੰਡ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਡੇ ਆਈ ਹੋਈ ਟੀਮ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਆ ਕੇ ਕਵਰਿੰਗ ਕੀਤੀ। ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਮਾਤਾ ਜੀ, ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਬਾਰੇ ਮੈਂ ਇਹੋ ਕਹਿਣਾ ਚਾਹੂੰਗੀ ਕਿ ਸਾਡਾ ਪੁਰਾਣਾ ਵਿਰਸਾ ਜੀ, ਇਹ ਪੁਰਾਤਨ ਸਮੇਂ ਤੋਂ ਹੀ ਸਾਰੇ ਕਰਦੇ ਆਏ ਆ, ਕਿਉਂਕਿ ਸਾਡੀ ਨਵੀਂ ਜਨਰੇਸ਼ਨ ਨੇ ਬਿਲਕੁਲ ਖਤਮ ਕਰ ਦਿੱਤਾ।
ਹੂੰ ਹੂੰ। ਹੂੰ
ਹੁਣ ਅੱਜ ਅਸੀਂ ਫੇਰ ਇਸ ਨੂੰ ਉਜਾਗਰ ਕਰ ਰਹੇ ਹਾਂ, ਪਰਮਾਤਮਾ ਅੱਗੇ ਰਜੋਈਆਂ ਕਰ ਰਹੇ ਹਾਂ ਕਿ ਹੇ ਸੱਚੇ ਪਾਤਸ਼ਾਹ, ਮੀਂਹ ਬਰਸਾ, ਸਾਰੀ ਦੁਨੀਆ ਦੇ ਉੱਤੇ ਠੰਡ ਵਰਤਾ, ਸਾਰੀ ਦੁਨੀਆ ਨੂੰ ਸ਼ਾਂਤੀ ਮਿਲੇ, ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋਣ।
ਹੂੰ। ਹੂੰ। ਹੂੰ।
ਹਰ ਇੱਕ ਮਤਲਬ ਦੁਆਵਾਂ ਮੰਗ ਰਹੇ, ਜਿੰਨਾ ਪਰਿਵਾਰ ਆਇਆ ਉਸ ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਆ ਤੇ ਦੁਆਵਾਂ ਮੰਗ ਰਹੇ।
ਹੂੰ। ਅੱਜ ਕੱਲ੍ਹ ਦੀਆਂ ਜਿਵੇਂ ਸਾਡੀਆਂ ਨੌਜਵਾਨ ਧੀਆਂ ਭੈਣਾਂ ਇਹ ਇਹ ਰਿਵਾਜ ਛੱਡਦੀਆਂ ਜਾ ਰਹੀਆਂ, ਇਹਦੇ ਬਾਰੇ?
ਖਤਮ ਕਰਤਾ ਜੀ ਇਹਨਾਂ ਨੇ, ਇਹਨਾਂ ਖਤਮ
ਇਹ ਕਹਿੰਦੇ ਅਸੀਂ ਕਹਿੰਦੇ ਕੋਈ ਬੱਚਿਆਂ ਨੂੰ ਕੋਈ ਇਹੋ ਜਿਹੀ ਮਤ
ਤੁਸੀਂ ਬਾਤ ਹੂੰ
ਹਾਂ, ਇਹ ਖਤਮ ਕਰਤਾ। ਅੱਜ ਕੱਲ ਦੀ ਜਨਰੇਸ਼ਨ ਸਾਨੂੰ ਵੀ ਕਹਿ ਰਹੇ ਆ ਕਿ ਤੁਸੀਂ ਇਹ ਮੰਮਾ ਕੀ ਕਰ ਰਹੇ ਜੀ, ਪੜ੍ਹੇ ਲਿਖੇ ਬੱਚੇ ਇਸ ਚੀਜ਼ ਵਾਲੇ ਆ ਨਹੀਂ ਰਹੇ।
ਹੂੰ। ਹੂੰ ਹੂੰ।
ਪਰ ਆਉਣਾ ਪੈਂਦਾ, ਆਉਣਾ ਚਾਹੀਦਾ ਵੀ ਸਾਨੂੰ ਇਸ ਪੁਰਾ- ਪੁਰਾਣੇ ਸਮੇਂ ਨੂੰ ਭੁੱਲਣਾ ਨਹੀਂ ਚਾਹੀਦਾ।
ਹੂੰ।
ਸਾਡਾ ਜੋ ਵੀ ਵਿਰਸਾ ਪਿੱਛੋਂ ਚੱਲਿਆ ਆ, ਉਹਨੂੰ ਸਾਨੂੰ ਅੱਗੇ ਵਧਾਉਣਾ ਹੀ ਚਾਹੀਦਾ।
ਹੂੰ। ਹੂੰ ਇਹ ਮਾਤਾ ਜੀ, ਪਿੰਡ ਕਿਹੜਾ ਹੈ?
ਵਾੜਾ ਪੋਹਵਿੰਡੀਆਂ ਜੀ।
ਠੀਕ।
ਹਾਂਜੀ।
ਠੀਕ।
ਵਾੜਾ ਪੋਹਵਿੰਡੀਆਂ।
ਕੀ ਨਾਂ ਆਪਣਾ?
ਸਰੂਪ ਕੌਰ ਆ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡ।
ਅੱਛਾ, ਜਿਹੜਾ ਅੱਜ ਇਹ, ਤੁਸੀਂ ਰੀਤੀ ਰਿਵਾਜ ਜਿਹੜੇ ਕਹਿ ਸਕਦੇ ਆਪਾਂ ਗੁੱਡਾ ਗੁੱਡੀ ਸਾੜਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਅਸੀਂ ਜੀ ਇਹੋ ਕਹਿੰਦੇ ਆ ਕਿ ਅਸੀਂ ਪਿਛਲਾ ਰਿਵਾਜ ਜਿਹੜਾ ਵਰਤ ਰਹੇ ਆ ਤੇ ਇਹੋ ਹੀ ਵਰਤਦੇ ਰਵਾਂਗੇ, ਤੇ ਮਾਲਕ ਸਾਡੇ ਨਗਰ ਖੇੜੇ ਤੇ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ।
ਹੂੰ ਹੂੰ ਠੀਕ ਹੈ, ਅੱਛਾ, ਇਹ ਰਿਵਾਜ ਕਿਸ ਵਾਸਤੇ ਮਨਾਇਆ ਜਾਂਦਾ ਜੀ, ਕਿਉਂ ਮਨਾਇਆ?
ਇਹ ਰਿਵਾਜ ਮਨਾਇਆ ਜਾਂਦਾ ਕਿ ਔੜ ਲੱਗੀ ਆ, ਕਿ ਫਸਲਾਂ ਹੋਣ, ਮੀਂਹ ਪਵੇ ਤੇ ਬੱਚਿਆਂ ਨੂੰ ਕੋਈ ਸ਼ਾਂਤੀ ਆਵੇ।
ਹਾਂ। ਹੂੰ। ਹੂੰ ਠੀਕ ਹੈ, ਠੀਕ ਹੈ।
ਪਿੱਛੇ ਜਵਾਕ, ਪਿੱਛੇ, ਪਿੱਛੇ ਪੁੱਤ, ਪਿੱਛੇ ਪਿੱਛੇ।
ਸਾਡੀ ਚੱਲਦਿਆਂ ਹੁਕਮਾਂ ਵਾਲੀ ਤੁਰ ਗਈ ਜੇ।
ਪਿੱਛੇ ਜਵਾਕ, ਪਿੱਛੇ ਜਾ ਪੁੱਤ, ਪਿੱਛੇ ਪਿੱਛੇ।
ਨੀ ਚੱਲਦੀ ਜਾਂਦੇ ਨੀ ਕੁੜੀਏ, ਨਾ ਤੂੰ ਮਰੀ ਤੇ ਨਾ ਤੇਰਾ ਰਾਂਝਾ ਮਰੇ ਕੁੜੀਏ। ਅੱਡੀਆਂ ਗੋਡੇ ਕਸਾਵਾਂਗੇ ਨੀ ਬਹੁਤ ਘਰ ਨੂੰ ਜਾਵਾਂਗੇ, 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 ਅੱਡੀਆਂ ਗੋਡੇ ਕਸਾਵਾਂਗੇ ਨੀ ਬਹੁਤ ਘਰ ਨੂੰ ਜਾਵਾਂਗੇ। ਬੀਬੀ ਜੋਗੀ ਅੱਡੀਆਂ ਸਗੋਂ ਗੋਡੀਆਂ ਚਿੱਟੀਆਂ ਹੋ ਗਈਆਂ, ਗੁੱਡੀ ਵਰੀ ਦੇ ਜੋਰ ਜੋਰ।
ਹੁਣ ਪਰਸੋਂ ਭੈਣੇ ਫੁੱਲ ਚੁੱਕਣੇ ਤੇ ਥਾਂ।
ਪਰਸੋਂ ਟਾਈਮ ਤੇ ਨਾਲ ਆ ਜਿਓ।